ਅਨਜਸਪੀਰ ਸਿੰਘ ਗਿਆਰਸਕਲਾਈਸ ਕਲਿਫਿਸਟ ਮਿਟਾਲੀਨ ਦੇ तमाम ਅਹੁਦੇਦਾਰ ਸਾਹਿਬਾਨਾਂ ਵੱਲੋਂ মিডিਆ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇੱਥੇ ਪਹੁੰਚ ਕੇ ਸਾਡੇ ਪ੍ਰੋਗਰਾਮ ਨੂੰ ਕਵਰੇਜ ਕੀਤਾ ਹੈ ਅੱਜ ਅਸੀਂ ਸਾਫਕਾ ਸੈਨ ਗਿਆਰਸਕਲਾਈ ਦੇ ਸਾਫਕਾ ਸੈਨ ਸਟੀਲ ਫਿਫਥ ਮਾਜਾਡਨ ਐਸੋਸੀਏਸ਼ਨ ਦੇ ਸਾਰੇ ਪਰਿਵਾਰ ਮਿਲ ਕੇ ਇੱਕ ਮੇਲ ਮਲਾ ਪ੍ਰੋਗਰਾਮ ਜੁੜਾਵਾ ਅਰੇਂਜ ਕੀਤਾ ਹੈ ਜਿਸ ਨੂੰ ਸਭ ਤੋਂ ਪਹਿਲਾਂ ਸ਼ੁਰੂ ਕਰਨ ਤੋਂ ਅਸੀਂ ਜਰਸ ਕਰਾਈਸਟਿਅਨ ਫਿਸਟ ਬਟਲਿਅਨ ਦੇ ਤਮਾਮ ਸ਼ਹੀਦਾਂ ਨੂੰ ਸਭ ਤੋਂ ਪਹਿਲਾਂ ਯਾਦ ਕੀਤਾ ਗਿਆ ਹੈ ਉਹਨਾਂ ਨੂੰ ਸ਼ਰਧਾਂਜਲੀ ਅਰਪਣ ਕੀਤੀ ਗਈ ਹੈ ਹੁਣ ਜਿਹੜਾ ਵਾ ਇਹ ਪ੍ਰੋਗਰਾਮ ਨੂੰ ਅੱਗੇ ਅਸੀਂ ਜਿਹੜਾ ਵਾ ਇਵੈਂਟ ਜੋ ਵਾ ਜਿਸ ਤਰ੍ਹਾਂ ਆਈਆਂ ਕਾਰਡ ਦੇ ਵਿੱਚ ਆਪਣਾ ਆਰਗੇਨਾਈਜ਼ ਕੀਤਾ ਵਾ ਉਸ ਹੱਬ ਦੇ ਨਾਲ ਜਿਹੜਾ ਨਾ ਜਾਵੇਗਾ ਔਰ ਇਸ ਪ੍ਰੋਗਰਾਮ ਵਿੱਚ ਜਿਹੜਾ ਵਾ ਹੋਰ ਵੀ ਅੱਗੇ ਨੈਕਸਟ ਈਅਰ ਜਦੋਂ ਕਰਾਂਗੇ ਇਹਨੂੰ ਹੋਰ ਵੀ ਅੱਗੇ ਵਧਾਉਣ ਵਾਸਤੇ ਜਿਹੜਾ ਵਾ ਅਸੀਂ ਉਹਦਾ ਪ੍ਰੋਗਰਾਮ ਲਿਖ ਰਹੇ ਆ ਤਾਂਕੋ ਜੋ ਸਾਡੇ ਜਿਹੜੇ ਪਰਿਵਾਰ ਵਾ ਉਹ ਵੀ ਇੱਥੇ ਆਉਣ ਔਰ ਸਾਡੇ ਬੱਚੇ ਵੀ ਇੱਥੇ ਆਉਣ ਔਰ ਜੋ ਸੈਨਾ ਦੇ ਵਿੱਚ ਜਾਣ ਲਿਓ ਉਹਨਾਂ ਨੂੰ ਹੀ ਉਤਸ਼ਾਹ ਕਰਾਂ ਕਿ ਮਕਸਦ ਕੀ ਲੈ ਕੇ ਆਏ ਹੋ ਤੁਸੀਂ ਲੈ ਕੇ ਕੀ ਚੱਲੇ ਹੋ ਨੌਜਵਾਨਾਂ ਦੇ ਵਿੱਚ ਨੌਜਵਾਨਾਂ ਨੂੰ ਜਿਹੜਾ ਵਾ ਜਿਹੜਾ ਵਾ ਸਾਡਾ ਆਰਮੀ ਦੇ ਵਿੱਚ ਅਡਾ ਵਾ ਨੌਜਵਾਨਾਂ ਦਾ ਉਤਸ਼ਾਹ ਜਿਹੜਾ ਵਾ ਕਮ ਹੋ ਰਿਹਾ ਸੀ ਉਹਨਾਂ ਨੂੰ ਉਤਸ਼ਾਹਤ ਕਰਨ ਵਾਸਤੇ ਜਿਹੜਾ ਵਾ ਕਿ ਉਹ ਆਰਮੀ ਦੇ ਵਿੱਚ ਜਿਆਦਾ ਤੋਂ ਜਿਆਦਾ ਪ੍ਰਤੀ ਹੋਣ ਔਰ ਸਾਡੇ ਦੇਸ਼ ਔਰ ਕੌਮ ਦੀ ਰੱਖਿਆ ਕਰਨ ਵਾਲੀ ਵਾਸਤੇ ਹਮੇਸ਼ਾ ਤਤਪਰ ਰਹਿਣ ਸਰਵਦਾਨ ਜਲੀ ਸਮਾਰੋਹ ਤੇ ਅਸੀਂ ਸ਼ਹੀਦਾਂ ਨੂੰ ਯਾਦ ਕੀਤਾ ਵਾ ਉਹਨਾਂ ਨੂੰ ਜਿਹੜੇ ਆ ਆਪਣੀ रीत ਸਭ ਤੋਂ ਪਹਿਲਾਂ ਆਰਪਣ ਕੀਤੀ ਗਈ ਜੋ ਸਾਡੇ ਤੋਂ ਸਾਰੇ ਤੋਂ ਸੀਨੀਅਰ ਸਾਥ ਹੀ ਉਹਨਾਂ ਤੋਂ ਬਾਅਦ ਜੋ ਰੈਂਕ ਬਾਈ ਰੈਂਕ ਜਿਹੜਾ ਉਹਨਾਂ ਨੇ ਸਾਰਿਆਂ ਨੇ ਆਪਣਾ ਫੁੱਲ ਆਰਪਨ ਕਰਕੇ ਸੀਦਾਨ ਨੂੰ ਸਰਧਾਂਜਲੀ ਆਰਪਣ ਕੀਤੀ ਮੈਂ ਕੈਪਟਨ ਬਲਵਿੰਦਰ ਸਿੰਘ ਜਾਰਾ ਸਿਕਲਾਈ ਤੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਕਿ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਕੋਲ ਆਏ ਜੋ ਸਾਡੀ ਯਾਰਾਂ ਸਿਕਲਾਈ ਸਟੀਲ ਪਾਈਪ ਜੋ ਕਿ ਸਾਡੇ ਸ਼ਹੀਦ 2300ਰ 4 ਦੇ ਵਿੱਚ ਸ਼ਹੀਦ ਹੋਏ ਸੀ ਉਹਨਾਂ ਨੂੰ ਸਰਦਾਰ ਕੀ ਦੇਣ ਵਾਤੇ ਅਸੀਂ ਅੱਜ ਇੱਥੇ ਪ੍ਰੋਗਰਾਮ ਰੱਖਿਆ ਹੋਇਆ ਜੋ ਕਿ ਯਾਰਾਂ ਸਿਕਲਾਈ ਸਟੀਲ ਪਾਈਪ ਮਾਝਾ ਜੂਨ ਦੇ ਜਵਾਨ ਸਾਡੇ ਨਾਲ ਇੱਥੇ ਮਿਲ ਕੇ ਪ੍ਰੋਗਰਾਮ ਕਰ ਰਹੇ ਆ ਬਹੁਤ ਹੀ ਅੱਜ ਖੁਸ਼ੀ ਹੋਈ ਆ ਇੱਕ ਜਵਾਨਾਂ ਨੂੰ ਮਿਲ ਕੇ ਅਸੀਂ ਹਰ ਸਾਲ ਇਹ ਪ੍ਰੋਗਰਾਮ ਅੱਗੇ ਤੋਂ ਲੀਕ ਲਿਆ ਅੱਗੇ ਤੋਂ ਅਸੀਂ ਇਹ ਵੀ ਪ੍ਰੋਗਰਾਮ ਬਣਾ ਰਹੇ ਹਾਂ ਤੇ ਪ੍ਰੋਗਰਾਮ ਨੂੰ ਵੱਡਾ ਕਰਾਂਗੇ ਔਰ ਆਪਣੇ ਬੱਚਾ ਨੂੰ ਨਾਲ ਲੈ ਕੇ ਹੋਰ ਵੀ ਇਹਨੂੰ ਪ੍ਰੋਗਰਾਮ ਨੂੰ ਵੱਡਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਮਕਸਦ ਕੀ ਹੈ ਹਾਂਜੀ ਮਕਸਦ ਕੀ ਹੈ ਜੀ ਪ੍ਰੋਗਰਾਮ ਮਕਸਦ ਇਹ ਆ ਕਿ ਅਸੀਂ ਆਉਣ ਵਾਲੇ ਇੱਕ ਤਾਂ ਜਿਹੜੇ ਸਾਡੇ ਬੱਚੇ ਪਿੰਡਾਂ ਦੇ ਵਿੱਚ ਨੇ ਉਹਨਾਂ ਨੂੰ ਇਹ ਇਹ ਚੀਜ਼ો ਦਰਸਾ ਰਹੇ ਹਾਂ ਕਿ ਉਹ ਵੀ ਅੱਗੇ ਆਉਣ ਫੌਜ ਦੇ ਵਿੱਚ ਭਰਤੀ ਹੋਣ ਔਰ ਜਿੱਦਾਂ ਅਸੀਂ ਅੱਜ ਪੈਨਸ਼ਨ ਆਏ ਆ ਉਹ ਪੈਨਸ਼ਨ ਆ ਕੇ ਇਹ ਗਰੁੱਪ ਦੇ ਵਿੱਚ ਮਿਲਣੋ ਤੇ ਇਸ ਗਰੁੱਪ ਨੂੰ ਹੋਰ ਹੀ ਵੱਡਾ ਕਰੀਏ। ਜਨ ਜਸਪੀਰ ਸਿੰਘ 11 22 ਕਲਾਈਸ ਕਲੀਫੇਟ ਮਟਾਲੀਨ ਦੇ तमाम ਅਹੁਦੇਦਾਰ ਸਾਹਿਬਾਨਾਂ ਵੱਲੋਂ মিডিਆ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇੱਥੇ ਪਹੁੰਚ ਕੇ ਸਾਡੇ ਪ੍ਰੋਗਰਾਮ ਨੂੰ ਕਵਰੇਜ ਕੀਤਾ ਹੈ। ਅੱਜ ਅਸੀਂ ਸਾਬਕਾ ਸੈਨਿਕ ਜਰਸਕ੍ਰਾਈਸਟ ਸਟੀਲ ਫਿਫਥ ਮਾਜਰ ਜਨ ਐਸੋਸੀਏਸ਼ਨ ਦੇ ਸਾਰੇ ਪਰਿਵਾਰ ਮਿਲ ਕੇ ਇੱਕ ਮੇਲ ਮਲਾ ਪ੍ਰੋਗਰਾਮ ਜੁੜਾਵਾ ਅਰੇਂਜ ਕੀਤਾ ਹੈ ਜਿਸ ਨੂੰ ਸਭ ਤੋਂ ਪਹਿਲਾਂ ਸ਼ੁਰੂ ਕਰਨ ਤੋਂ ਅਸੀਂ ਜਰਸਕ੍ਰਾਈਸਟ ਸਟੀਲ ਫਿਫਥ ਬਟਲিয়ন ਦੇ तमाम ਛੇ ਦਿਨਾਂ ਨੂੰ ਸਭ ਤੋਂ ਪਹਿਲਾਂ ਯਾਦ ਕੀਤਾ ਗਿਆ ਹੈ ਉਹਨਾਂ ਨੂੰ ਸ਼ਰਧਾਂਜਲੀ ਅਰਪਣ ਕੀਤੀ ਗਈ ਹੈ ਹੁਣ ਜਿਹੜਾ ਵਾ ਇਹ ਪ੍ਰੋਗਰਾਮ ਨੂੰ ਅੱਗੇ ਅਸੀਂ ਜਿਹੜਾ ਵਾ ਈਵੈਂਟ ਜੋ ਵਾ ਜਿਸ ਤਰ੍ਹਾਂ ਆਇਆ ਕਾਰਡ ਦੇ ਵਿੱਚ ਆਪਣਾ ਆਰਗੇਨਾਈਜ਼ ਕੀਤਾ ਵਾ ਉਸ ਹੱਬ ਦੇ ਨਾਲ ਜਿਹੜਾ ਮਨਿਆ ਜਾਵੇਗਾ ਔਰ ਇਸ ਪ੍ਰੋਗਰਾਮ ਨੂੰ ਅਸੀਂ ਜਿਹੜਾ ਵਾ ਹੋਰ ਵੀ ਅੱਗੇ ਲੱਖ ਜੀਰ ਜਦੋਂ ਕਰਾਂਗੇ ਇਹਨੂੰ ਹੋਰ ਵੀ ਅੱਗੇ ਵਧਾਉਣ ਵਾਸਤੇ ਜਿਹੜਾ ਵਾ ਅਹੀਂ ਉਹਦਾ ਪ੍ਰੋਗਰਾਮ ਲੀਕ ਰਹੇ ਆ ਤਾਂਕਿ ਜੋ ਸਾਡੇ ਜਿਹੜੇ ਪਰਿਵਾਰ ਵਾ ਉਹ ਵੀ ਇੱਥੇ ਆਉਣ ਔਰ ਸਾਡੇ ਬੱਚੇ ਵੀ ਇੱਥੇ ਆਉਣ ਔਰ ਜੋ ਸੈਨਾ ਦੇ ਵਿੱਚ ਜਾਣ ਲਿਓ ਉਹਨਾਂ ਨੂੰ ਵੀ ਇਨਸਾਕ ਕਰਨ ਕੀ ਮਕਸਦ ਕੀ ਲੈ ਕੇ ਆਇਓ ਤੁਸੀਂ ਲੈ ਕੇ ਕੀ ਚੱਲੇ ਹੋ ਨੌਜਵਾਨਾਂ ਦੇ ਵਿੱਚ ਨੌਜਵਾਨਾਂ ਨੂੰ ਜਿਹੜਾ ਵਾ ਜਿਹੜਾ ਵਾ ਸਾਡਾ ਆਰਮੀ ਦੇ ਵਿੱਚ ਜਿਹੜਾ ਵਾ ਨੌਜਵਾਨਾਂ ਦਾ ਉਤਸ਼ਾਹ ਜਿਹੜਾ ਵਾ ਕੰਮ ਹੋ ਰਿਹਾ ਸੀ ਉਹਨਾਂ ਨੂੰ ਉਤਸ਼ਾਹ ਕਰਨ ਵਾਸਤੇ ਜਿਹੜਾ ਵਾ ਕਿ ਉਹ ਆਰਮੀ ਦੇ ਵਿੱਚ ਜਿਆਦਾ ਤੋਂ ਜਿਆਦਾ ਪ੍ਰਤੀ ਹੋਣ ਔਰ ਸਾਡੇ ਦੇਸ਼ ਔਰ ਕੌਮ ਦੀ ਰੱਖਿਆ ਕਰਨ ਵਾਲੀ ਵਾਸਤੇ ਹਮੇਸ਼ਾ ਤਤਪਰ ਸਰਦਾਨਜਲੀ ਸਮਾਰੋਹ ਤੇ ਅਸੀਂ ਸ਼ਹੀਦਾਂ ਨੂੰ ਯਾਦ ਕੀਤਾ ਵਾ ਉਹਨਾਂ ਨੂੰ ਜਿਹੜੇ ਆ ਆਪਣੀ ਰੀਤ ਸਭ ਤੋਂ ਪਹਿਲਾਂ ਆਪਣੀ ਕੀਤੀ ਗਈ ਜੋ ਸਾਡੇ ਤੋਂ ਸਾਰੇ ਤੋਂ ਸੀਨੀਅਰ ਸਾਹਿਬ ਹੀ ਉਹਨਾਂ ਤੋਂ ਬਾਅਦ ਜੋ ਰੈਂਕ ਬਾਈ ਰੈਂਕ ਜਿਹੜਾ ਵਾ ਉਹਨਾਂ ਨੇ ਸਾਰਿਆਂ ਨੇ ਆਪਣਾ ਫੁੱਲਰ ਕਰਕੇ ਸ਼ਹੀਦਾਂ ਨੂੰ ਸਰਦਾਨਜਲੀ ਆਪਣੀ ਕੀਤੀ ਮੈਂ ਕੈਪਟਨ ਬਲਵਿੰਦਰ ਸਿੰਘ ਜਾਰਾ ਸਿਕਲਾਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਹੜੇ ਕਿ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਕੋਲ ਆਏ ਜੋ ਸਾਡੀ ਆ ਯਾਰਾਂ ਸਿਖਲਾਈ ਸਟੀਲ ਪਾਈਪ ਜੋ ਕਿ ਸਾਡੇ ਸ਼ਹੀਦ 2304 ਦੇ ਵਿੱਚ ਸ਼ਹੀਦ ਹੋਏ ਸੀ ਉਹਨਾਂ ਨੂੰ ਸਰਦਾਰਗੀ ਦੇਣ ਵਾਸਤੇ ਅਸੀਂ ਅੱਜ ਇੱਥੇ ਪ੍ਰੋਗਰਾਮ ਰੱਖਿਆ ਹੋਇਆ ਜੋ ਕਿ ਯਾਰਾਂ ਸਿਖਲਾਈ ਸਟੀਲ ਪਾਈਪ ਮਾਝਾ ਜੂਨ ਦੇ ਜਵਾਨ ਸਾਡੇ ਨਾਲ ਇੱਥੇ ਮਿਲ ਕੇ ਪ੍ਰੋਗਰਾਮ ਕਰ ਰਹੇ ਆ ਬਹੁਤ ਹੀ ਅੱਜ ਖੁਸ਼ੀ ਹੋਈ ਆ ਇੱਕ ਜਵਾਨਾਂ ਨੂੰ ਮਿਲ ਕੇ ਅਸੀਂ ਹਰ ਸਾਲ ਇਹ ਪ੍ਰੋਗਰਾਮ ਅੱਗੇ ਤੋਂ ਲੀਕ ਲਿਆ ਅੱਗੇ ਤੋਂ ਅਸੀਂ ਇਹ ਵੀ ਪ੍ਰੋਗਰਾਮ ਬਣਾ ਰਹੇ ਆ ਤੇ ਪ੍ਰੋਗਰਾਮ ਨੂੰ ਵੱਡਾ ਕਰਾਂਗੇ ਔਰ ਆਪਣੇ ਬੱਚਾ ਨੂੰ ਨਾਲ ਲੈ ਕੇ ਹੋਰ ਵੀ ਇਹਨੂੰ ਪ੍ਰੋਗਰਾਮ ਨੂੰ ਵੱਡਾ ਕਰਨ ਦੀ ਕੋਸ਼ਿਸ਼ ਕਰ ਰਹੇ ਆ ਮਕਸਦ ਕੀ ਹੈ ਹਾਂਜੀ ਮਕਸਦ ਕੀ ਹੈ ਜੀ ਪ੍ਰੋਗਰਾਮ ਮਕਸਦ ਇਹ ਆ ਕਿ ਅਸੀਂ ਆਉਣ ਵਾਲੇ ਇੱਕ ਤਾਂ ਜਿਹੜੇ ਸਾਡੇ ਬੱਚੇ ਪਿੰਡਾਂ ਦੇ ਵਿੱਚ ਨੇ ਉਹਨਾਂ ਨੂੰ ਅਸੀਂ ਇਹ ਚੀਜ਼ ਦਰਸਾ ਰਹੇ ਹਾਂ ਕਿ ਉਹ ਵੀ ਅੱਗੇ ਆਉਣ ਫੌਜ ਦੇ ਵਿੱਚ ਭਰਤੀ ਹੋਣ ਔਰ ਜਿੱਦਾਂ ਅਸੀਂ ਅੱਜ ਪੈਨਸ਼ਨ ਆਏ ਹਾਂ ਉਹ ਪੈਨਸ਼ਨ ਆ ਕੇ ਇਹ ਗਰੁੱਪ ਦੇ ਵਿੱਚ ਮਿਲਣੋ ਤੇ ਇਸ ਗਰੁੱਪ ਨੂੰ ਹੋਰ ਵੀ ਵੱਡਾ ਕਰੀਏ